ਪਿਛਲੇ ਦਿਨੀਂ ਬਾਦਲ ਦਲ ਦੇ ਇੱਕ ਲੀਡਰ ਨੇ ਚੈਲੰਜ ਕੀਤਾ ਸੀਗਾ, ਕੋਈ ਸਿੰਘ ਜਿਹਨੇ ਨਸ਼ਾ ਛੱਡਿਆ ਹੋਏ ਇਸ ਮੁਹਿੰਮ ਦੇ ਵਿੱਚੋਂ। ਆ ਮਨਪ੍ਰੀਤ ਸਿੰਘ ਗਾਂਹ, ਗੁਰਸੇਵਕ ਸਿੰਘ ਗਾਂਹ।
ਬੋਲੇ ਸੋ ਨਿਹਾਲ।
ਆ ਸਿੰਘ ਫਾਜ਼ਿਲਕਾ ਤੋਂ ਹੈ, ਇਹਦਾ ਨਾਮ ਮਨਪ੍ਰੀਤ ਸਿੰਘ ਹੈ ਤੇ ਆ ਗੁਰਸੇਵਕ ਸਿੰਘ, ਇਸੇ ਪਿੰਡ ਮੂਸੇ ਦਾ ਇਹ ਸਿੰਘ ਹੈ। ਤੇ ਇਹ ਵੀਡੀਓ ਉਸ ਬੰਦੇ ਦੇ ਮੋਬਾਈਲ ਤੱਕ ਪਹੁੰਚਾ ਦਿਓ ਜੇ, ਕਿਉਂਕਿ ਜੇ ਮੈਂ ਫੈਡਰੇਸ਼ਨ ਦੀ ਗੱਲ ਕਰਾਂ ਤਾਂ ਫੈਡਰੇਸ਼ਨ ਨੇ ਵੀ ਇਹ ਸੇਵਾ ਨਿਭਾਈ ਹੈ, ਪਰ ਉਹ ਮੈਂ ਅੱਗੇ ਨਹੀਂ ਲੈ ਕੇ ਆਉਣੇ। ਇਹ ਦੋ ਸੱਜਣ ਨੇ ਨਸ਼ੇ ਵੀ ਛੱਡੇ ਇਹਨਾਂ ਨੇ ਤੇ ਅੰਮ੍ਰਿਤ ਵੀ ਛਕਿਆ। ਇਹ ਸਿੰਘ ਹੁਣ ਮੈਨੂੰ ਦੱਸ ਰਿਹਾ ਸੀਗਾ ਕਿ ਮੈਂ ਬਥੇਰੇ ਨਸ਼ੇ ਛਕੇ ਆ, ਪਰ ਖਾਲਸਾ ਵਹੀਰ ਦੇ ਵਿੱਚ ਇਹਨਾਂ ਦੋਵਾਂ ਸੱਜਣਾ ਨੇ ਜਿਹੜਾ ਏ ਉਹ ਅੰਮ੍ਰਿਤਪਾਨ ਕਰਕੇ ਤੇ ਗੁਰੂ ਵਾਲੇ ਬਣੇ ਆ। ਉਸ ਲੀਡਰ ਦੇ ਘਰ ਤੱਕ ਇਹ ਵੀਡੀਓ ਪਹੁੰਚਾ ਦਿਓ। ਇੱਕ ਇੱਕ ਜਾਣਾ ਸਾਡਾ ਹੁਣ ਫਰਜ਼ ਬਣਦਾ, ਆਪਾਂ ਸ਼ੇਅਰ ਕਰਕੇ ਪਹੁੰਚਾ ਦਈਏ ਕਿ ਭਾਊ ਜਿਹੜਾ ਚੈਲੰਜ ਕੀਤਾ ਸੀ ਆ ਖਾਲਸਾ ਪੰਥ ਨੇ ਪੂਰਾ ਕਰ ਲਿਆ, ਹੁਣ ਮਾਰ ਲਓ। ਜਿਹੜਾ ਕੰਮ ਖਾਲਸਾ ਜੀ ਕਰਾਂਗੇ ਉਹ ਪੱਕੇ ਪੈਰੀਂ ਕਰਾਂਗੇ, ਕੋਈ ਐਸੀ ਗੱਲ ਨਹੀਂ ਗੀ। ਅਸੀਂ ਕਰਮ ਨਿਭਾਉਣ ਵਾਲੇ ਬੰਦੇ ਆ ਤੇ ਤੁਸੀਂ ਹੋ ਗੱਲਾਂ ਕਰਨ ਵਾਲੇ ਬੰਦੇ। ਸੋ ਖਾਲਸਾ ਕਰਮ ਨਿਭਾਉਂਦਾ ਹੈ ਤੇ ਕੰਮ ਸਾਡੇ ਆਪ ਬੋਲਦੇ ਆ। ਸੋ ਇਹ ਉਹਦੇ ਫੋਨ ਤੱਕ ਜਿਹੜੀ ਆ ਪਹੁੰਚਦੀ ਕਰ ਦਿਓ ਜੇ। ਤੇ ਹੁਣ ਇਹ ਗੱਲ ਵੀ ਹੁਣ ਪੱਕੀ ਕਰ ਦੇਣੀ ਹੈ ਕਿ ਆ ਦੋਵਾਂ ਹਲਕਿਆਂ ਤੋਂ, ਤਰਨਤਾਰਨ ਤੋਂ ਤੇ ਖੇਮਕਰਨ ਹਲਕੇ ਤੋਂ, ਖਾਸ ਕਰਕੇ ਦੋਵਾਂ ਹਲਕਿਆਂ ਤੋਂ ਸਭ ਤੋਂ ਵੱਡੀ ਲੀਡ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਦੋਵਾਂ ਹਲਕਿਆਂ ਤੋਂ ਆਪਾਂ ਦਿਵਾਉਣੀ ਹੈ। ਪਿਛਲੇ ਦਿਨੀਂ ਬਾਦਲ ਦਲ ਦੇ ਇੱਕ ਲੀਡਰ ਨੇ ਚੈਲੰਜ ਕੀਤਾ ਸੀਗਾ, ਕੋਈ ਸਿੰਘ ਜਿਹਨੇ ਨਸ਼ਾ ਛੱਡਿਆ ਹੋਏ ਇਸ ਮੁਹਿੰਮ ਦੇ ਵਿੱਚੋਂ। ਆ ਮਨਪ੍ਰੀਤ ਸਿੰਘ ਗਾਂਹ, ਗੁਰਸੇਵਕ ਸਿੰਘ ਗਾਂਹ।
ਬੋਲੇ ਸੋ ਨਿਹਾਲ।
ਆ ਸਿੰਘ ਫਾਜ਼ਿਲਕਾ ਤੋਂ ਹੈ, ਇਹਦਾ ਨਾਮ ਮਨਪ੍ਰੀਤ ਸਿੰਘ ਹੈ ਤੇ ਆ ਗੁਰਸੇਵਕ ਸਿੰਘ, ਇਸੇ ਪਿੰਡ ਮੂਸੇ ਦਾ ਇਹ ਸਿੰਘ ਹੈ। ਤੇ ਇਹ ਵੀਡੀਓ ਉਸ ਬੰਦੇ ਦੇ ਮੋਬਾਈਲ ਤੱਕ ਪਹੁੰਚਾ ਦਿਓ ਜੇ, ਕਿਉਂਕਿ ਜੇ ਮੈਂ ਫੈਡਰੇਸ਼ਨ ਦੀ ਗੱਲ ਕਰਾਂ ਤਾਂ ਫੈਡਰੇਸ਼ਨ ਨੇ ਵੀ ਇਹ ਸੇਵਾ ਨਿਭਾਈ ਹੈ, ਪਰ ਉਹ ਮੈਂ ਅੱਗੇ ਨਹੀਂ ਲੈ ਕੇ ਆਉਣੇ। ਇਹ ਦੋ ਸੱਜਣ ਨੇ ਨਸ਼ੇ ਵੀ ਛੱਡੇ ਇਹਨਾਂ ਨੇ ਤੇ ਅੰਮ੍ਰਿਤ ਵੀ ਛਕਿਆ। ਇਹ ਸਿੰਘ ਹੁਣ ਮੈਨੂੰ ਦੱਸ ਰਿਹਾ ਸੀਗਾ ਕਿ ਮੈਂ ਬਥੇਰੇ ਨਸ਼ੇ ਛਕੇ ਆ, ਪਰ ਖਾਲਸਾ ਵਹੀਰ ਦੇ ਵਿੱਚ ਇਹਨਾਂ ਦੋਵਾਂ ਸੱਜਣਾ ਨੇ ਜਿਹੜਾ ਏ ਉਹ ਅੰਮ੍ਰਿਤਪਾਨ ਕਰਕੇ ਤੇ ਗੁਰੂ ਵਾਲੇ ਬਣੇ ਆ। ਉਸ ਲੀਡਰ ਦੇ ਘਰ ਤੱਕ ਇਹ ਵੀਡੀਓ ਪਹੁੰਚਾ ਦਿਓ। ਇੱਕ ਇੱਕ ਜਾਣਾ ਸਾਡਾ ਹੁਣ ਫਰਜ਼ ਬਣਦਾ, ਆਪਾਂ ਸ਼ੇਅਰ ਕਰਕੇ ਪਹੁੰਚਾ ਦਈਏ ਕਿ ਭਾਊ ਜਿਹੜਾ ਚੈਲੰਜ ਕੀਤਾ ਸੀ ਆ ਖਾਲਸਾ ਪੰਥ ਨੇ ਪੂਰਾ ਕਰ ਲਿਆ, ਹੁਣ ਮਾਰ ਲਓ। ਜਿਹੜਾ ਕੰਮ ਖਾਲਸਾ ਜੀ ਕਰਾਂਗੇ ਉਹ ਪੱਕੇ ਪੈਰੀਂ ਕਰਾਂਗੇ, ਕੋਈ ਐਸੀ ਗੱਲ ਨਹੀਂ ਗੀ। ਅਸੀਂ ਕਰਮ ਨਿਭਾਉਣ ਵਾਲੇ ਬੰਦੇ ਆ ਤੇ ਤੁਸੀਂ ਹੋ ਗੱਲਾਂ ਕਰਨ ਵਾਲੇ ਬੰਦੇ। ਸੋ ਖਾਲਸਾ ਕਰਮ ਨਿਭਾਉਂਦਾ ਹੈ ਤੇ ਕੰਮ ਸਾਡੇ ਆਪ ਬੋਲਦੇ ਆ। ਸੋ ਇਹ ਉਹਦੇ ਫੋਨ ਤੱਕ ਜਿਹੜੀ ਆ ਪਹੁੰਚਦੀ ਕਰ ਦਿਓ ਜੇ। ਤੇ ਹੁਣ ਇਹ ਗੱਲ ਵੀ ਹੁਣ ਪੱਕੀ ਕਰ ਦੇਣੀ ਹੈ ਕਿ ਆ ਦੋਵਾਂ ਹਲਕਿਆਂ ਤੋਂ, ਤਰਨਤਾਰਨ ਤੋਂ ਤੇ ਖੇਮਕਰਨ ਹਲਕੇ ਤੋਂ, ਖਾਸ ਕਰਕੇ ਦੋਵਾਂ ਹਲਕਿਆਂ ਤੋਂ ਸਭ ਤੋਂ ਵੱਡੀ ਲੀਡ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਦੋਵਾਂ ਹਲਕਿਆਂ ਤੋਂ ਆਪਾਂ ਦਿਵਾਉਣੀ ਹੈ। ਪਿਛਲੇ ਦਿਨੀਂ ਬਾਦਲ ਦਲ ਦੇ ਇੱਕ ਲੀਡਰ ਨੇ ਚੈਲੰਜ ਕੀਤਾ ਸੀਗਾ, ਕੋਈ ਸਿੰਘ ਜਿਹਨੇ ਨਸ਼ਾ ਛੱਡਿਆ ਹੋਏ ਇਸ ਮੁਹਿੰਮ ਦੇ ਵਿੱਚੋਂ। ਆ ਮਨਪ੍ਰੀਤ ਸਿੰਘ ਗਾਂਹ, ਗੁਰਸੇਵਕ ਸਿੰਘ ਗਾਂਹ।
ਬੋਲੇ ਸੋ ਨਿਹਾਲ।
ਆ ਸਿੰਘ ਫਾਜ਼ਿਲਕਾ ਤੋਂ ਹੈ, ਇਹਦਾ ਨਾਮ ਮਨਪ੍ਰੀਤ ਸਿੰਘ ਹੈ ਤੇ ਆ ਗੁਰਸੇਵਕ ਸਿੰਘ ਇਸੇ ਪਿੰਡ ਮੂਸੇ ਦਾ ਇਹ ਸਿੰਘ ਹੈ। ਤੇ ਇਹ ਵੀਡੀਓ ਉਸ ਬੰਦੇ ਦੇ ਮੋਬਾਈਲ ਤੱਕ ਪਹੁੰਚਾ ਦਿਓ ਜੇ, ਕਿਉਂਕਿ ਜੇ ਮੈਂ ਫੈਡਰੇਸ਼ਨ ਦੀ ਗੱਲ ਕਰਾਂ ਤਾਂ ਫੈਡਰੇਸ਼ਨ ਨੇ ਵੀ ਇਹ ਸੇਵਾ ਨਿਭਾਈ ਹੈ, ਪਰ ਉਹ ਮੈਂ ਅੱਗੇ ਨਹੀਂ ਲੈ ਕੇ ਆਉਣੇ। ਇਹ ਦੋ ਸੱਜਣ ਨੇ ਨਸ਼ੇ ਵੀ ਛੱਡੇ ਇਹਨਾਂ ਨੇ ਤੇ ਅੰਮ੍ਰਿਤ ਵੀ ਛਕਿਆ। ਇਹ ਸਿੰਘ ਹੁਣ ਮੈਨੂੰ ਦੱਸ ਰਿਹਾ ਸੀਗਾ ਕਿ ਮੈਂ ਬਥੇਰੇ ਨਸ਼ੇ ਛਕੇ ਆ, ਪਰ ਖਾਲਸਾ ਵਹੀਰ ਦੇ ਵਿੱਚ ਇਹਨਾਂ ਦੋਵਾਂ ਸੱਜਣਾ ਨੇ ਜਿਹੜਾ ਏ ਉਹ ਅੰਮ੍ਰਿਤਪਾਨ ਕਰਕੇ ਤੇ ਗੁਰੂ ਵਾਲੇ ਬਣੇ ਆ। ਉਸ ਲੀਡਰ ਦੇ ਘਰ ਤੱਕ ਇਹ ਵੀਡੀਓ ਪਹੁੰਚਾ ਦਿਓ। ਇੱਕ ਇੱਕ ਜਾਣਾ ਸਾਡਾ ਹੁਣ ਫਰਜ਼ ਬਣਦਾ, ਆਪਾਂ ਸ਼ੇਅਰ ਕਰਕੇ ਪਹੁੰਚਾ ਦਈਏ ਕਿ ਭਾਊ ਜਿਹੜਾ ਚੈਲੰਜ ਕੀਤਾ ਸੀ ਆ ਖਾਲਸਾ ਪੰਥ ਨੇ ਪੂਰਾ ਕਰ ਲਿਆ, ਹੁਣ ਮਾਰ ਲਓ। ਜਿਹੜਾ ਕੰਮ ਖਾਲਸਾ ਜੀ ਕਰਾਂਗੇ ਉਹ ਪੱਕੇ ਪੈਰੀ ਕਰਾਂਗੇ, ਕੋਈ ਐਸੀ ਗੱਲ ਨਹੀਂ ਗੀ। ਅਸੀਂ ਕਰਮ ਨਿਭਾਉਣ ਵਾਲੇ ਬੰਦੇ ਆ ਤੇ ਤੁਸੀਂ ਹੋ ਗੱਲਾਂ ਕਰਨ ਵਾਲੇ ਬੰਦੇ। ਸੋ ਖਾਲਸਾ ਕਰਮ ਨਿਭਾਉਂਦਾ ਹੈ ਤੇ ਕੰਮ ਸਾਡੇ ਆਪ ਬੋਲਦੇ ਆ। ਸੋ ਇਹ ਉਹਦੇ ਫੋਨ ਤੱਕ ਜਿਹੜੀ ਆ ਪਹੁੰਚਦੀ ਕਰ ਦਿਓ ਜੇ। ਤੇ ਹੁਣ ਇਹ ਗੱਲ ਵੀ ਹੁਣ ਪੱਕੀ ਕਰ ਦੇਣੀ ਹੈ ਕਿ ਆ ਦੋਵਾਂ ਹਲਕਿਆਂ ਤੋਂ, ਤਰਨਤਾਰਨ ਤੋਂ ਤੇ ਖੇਮਕਰਨ ਹਲਕੇ ਤੋਂ, ਖਾਸ ਕਰਕੇ ਦੋਵਾਂ ਹਲਕਿਆਂ ਤੋਂ ਸਭ ਤੋਂ ਵੱਡੀ ਲੀਡ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਦੋਵਾਂ ਹਲਕਿਆਂ ਤੋਂ ਆਪਾਂ ਦਿਵਾਉਣੀ ਹੈ।